ਪਸ਼ੂਆਂ ਨੂੰ Feed ਸੁੱਕੀ ਖਵਾਈਏ ਜਾਂ ਭਿਓ ਕੇ? ਬਹੁਤ ਸਾਰੇ ਪਸ਼ੂ ਪਾਲਕਾਂ ਦੇ ਸਵਾਲ ਹੁੰਦੇ ਨੇ, ਆਖਿਰ ਅਸੀਂ ਆਪਣੇ ਪਸ਼ੂ ਦਾ ਦੁੱਧ ਵਧਾਉਣ ਦੇ ਲਈ Feed ਦਾ ਕਿਹੜਾ ਤਰੀਕਾ ਅਪਣਾਈਏ? ਸੋ ਇਹਦੇ ਵਿੱਚ ਤੁਹਾਨੂੰ ਜ਼ਰੂਰੀ ਇਹ ਹੈਗਾ ਕਿ ਤੁਹਾਡਾ ਪਸ਼ੂ Feed ਕਿਸ ਤਰੀਕੇ ਨਾਲ ਖਾ ਰਿਹਾ ਹੈ। ਇਹ ਜ਼ਰੂਰੀ ਨਹੀਂ ਹੈ ਜੇ ਪਸ਼ੂ ਤੁਹਾਡਾ ਸੁੱਕੀ Feed ਖਾ ਰਿਹਾ ਹੈਗਾ ਤਾਂ ਤੁਸੀਂ ਉਹਨੂੰ ਜੇ Feed ਭਿਓ ਕੇ ਦਿਓਗੇ ਤਾਂ ਉਹਦਾ ਦੁੱਧ ਵੱਧ ਜਾਊਗਾ। ਸੋ ਪਸ਼ੂ ਦਾ ਦੁੱਧ ਹਮੇਸ਼ਾ ਪਸ਼ੂ ਦੀ ਚੰਗੀ ਨਸਲ, ਉਹਦੀ ਚੰਗੀ ਦੇਖਭਾਲ ਦੇ ਉੱਤੇ ਨਿਰਭਰ ਕਰਦਾ ਹੈ। ਹੁਣ ਜੇ ਤੁਹਾਡੇ ਪਸ਼ੂ ਦੀ ਨਸਲ ਚੰਗੀ ਨਹੀਂ ਹੋਵੇਗੀ ਤਾਂ ਤੁਸੀਂ ਉਸ ਨੂੰ ਜਿੰਨੀ ਮਰਜ਼ੀ ਚੰਗੀ ਜਿਹੜੀ ਹੈਗੀ ਆ ਖੁਰਾਕ ਦਿਓ ਜਾਂ ਚੰਗਾ ਹਰਾ ਚਾਰਾ ਜਾਂ ਵਧੀਆ ਤੋਂ ਵਧੀਆ Feed ਕਿਸੇ ਵੀ ਕੰਪਨੀ ਦੀ ਵਰਤੋ, ਤਾਂ ਉਹਦਾ ਦੁੱਧ ਨਹੀਂ ਵਧੇਗਾ। ਸੋ ਇਹਦੇ ਲਈ ਨਸਲ ਬਹੁਤ ਜ਼ਰੂਰੀ ਹੁੰਦੀ ਹੈ। ਸੋ ਇਹਦੇ ਵਿੱਚ ਜ਼ਰੂਰੀ ਇਹ ਵੀ ਹੈਗਾ, ਜਦੋਂ ਤੁਸੀਂ ਆਪਣੇ ਪਸ਼ੂ ਨੂੰ Feed ਖਵਾਓ ਜਾਂ ਜਿਵੇਂ ਆਪਾਂ ਗੱਲ ਕਰਦੇ ਹਾਂ, ਕਈ ਵਾਰ ਪਸ਼ੂ ਪਾਲਕ ਕਹਿੰਦਾ ਹੈਗਾ ਮੈਂ ਵੱਛੀ ਤਿਆਰ ਕਰਨੀ ਹੈ, ਕੱਟੀ ਤਿਆਰ ਕਰਨੀ ਹੈ, ਸੋ ਉਹਦੇ ਲਈ ਮੈਂ ਕਾਫ ਸਟਾਰਟਰ Feed ਵਰਤ ਰਿਹਾ ਹੈਗਾ, ਸੋ ਮੈਂ Feed ਭਿਓ ਕੇ ਦੇਵਾਂ ਜਾਂ ਸੁੱਕੀ ਪਾਵਾਂ? ਸੋ ਉਹਦੇ ਵਿੱਚ ਇਹ ਧਿਆਨ ਰੱਖੋ ਵੀ ਤੁਹਾਡਾ ਪਸ਼ੂ Feed ਕਿਸ ਤਰੀਕੇ ਨਾਲ ਖਾ ਰਿਹਾ ਹੈ। ਜੇਕਰ ਪਸ਼ੂ Feed ਸੁੱਕੇ ਆਸਾਨੀ ਨਾਲ ਖਾ ਰਿਹਾ ਹੈਗਾ, ਸੁੱਕੀ Feed ਨੂੰ ਖਾਣਾ ਪਸੰਦ ਕਰਦਾ ਹੈਗਾ, ਤਾਂ ਤੁਹਾਨੂੰ ਭਿਓ ਕੇ ਦੇਣ ਦੀ ਜ਼ਰੂਰਤ ਨਹੀਂ ਹੈ। ਕਈ ਵਾਰ ਕੀ ਹੁੰਦਾ, ਪਸ਼ੂ ਸੁੱਕੀ Feed ਨਹੀਂ ਖਾਂਦੇ, ਕੁਝ ਪਸ਼ੂ ਹੁੰਦੇ ਹੈਗੇ ਜਿਹੜੇ ਸੁੱਕੀ Feed ਨਹੀਂ ਖਾਣਾ ਪਸੰਦ ਕਰਦੇ, ਤਾਂ ਤੁਸੀਂ ਉਹਨਾਂ ਨੂੰ ਭਿਓ ਕੇ ਜਿਹੜੀ ਹੈਗੀ Feed ਖਵਾ ਸਕਦੇ ਹੋ। ਇਹਦੇ ਨਾਲ ਨਾਲ ਇਹ ਵੀ ਧਿਆਨ ਰੱਖੋ, ਜਦੋਂ ਵੀ ਤੁਸੀਂ ਪਸ਼ੂ ਨੂੰ Feed ਜਾਂ ਚਾਰਾ ਦਿਓ ਤਾਂ ਹਮੇਸ਼ਾ ਜਿੱਥੇ ਵੀ ਤੁਹਾਡਾ ਚਾਰਾ ਹੋਵੇਗਾ ਜਾਂ Feed ਤੁਸੀਂ ਰੱਖਦੇ ਹੋ, ਉਹ ਜਿਹੜੀ ਜਗ੍ਹਾ ਹੈਗੀ ਹੈ ਸਿੱਲ ਤੋਂ, ਨਮੀ ਤੋਂ ਰਹਿਤ ਹੋਣੀ ਚਾਹੀਦੀ ਹੈ, ਤਾਂ ਜੋ ਤੁਸੀਂ ਚੰਗੀ ਖੁਰਾਕ ਦਿਓ। ਜੇ ਉਹ ਖੁਰਾਕ ਚੰਗੀ ਜਿਹੜੀ ਪਸ਼ੂ ਦੇ ਅੰਦਰ ਨਹੀਂ ਜਾ ਰਹੀ ਹੈ, ਸਿੱਲ ਹੋਵੇਗੀ, ਉਸ ਵਿੱਚ ਨਮੀ ਹੋਵੇਗੀ, ਉੱਲੀ ਲੱਗੀ ਹੋਵੇਗੀ, ਤਾਂ ਉਹ ਤੁਹਾਡੇ ਪਸ਼ੂ ਨੂੰ ਫਾਇਦੇ ਦੀ ਜਗ੍ਹਾ ਨੁਕਸਾਨ ਕਰ ਸਕਦੀ ਹੈ। ਸੋ ਇਹਨਾਂ ਕੁਝ ਗੱਲਾਂ ਦਾ ਤੁਹਾਨੂੰ ਧਿਆਨ ਰੱਖਣ ਦੀ ਲੋੜ ਹੁੰਦੀ ਹੈ। ਇਹਦੇ ਨਾਲ ਨਾਲ ਜਦੋਂ ਵੀ ਤੁਸੀਂ ਪਸ਼ੂ ਨੂੰ ਸੀਮਨ ਭਰਵਾਓ ਜਾਂ ਜਦੋਂ ਵੀ ਪਸ਼ੂ ਦੀ ਆਪਾਂ AI ਦੀ ਗੱਲ ਕਰਦੇ ਹਾਂ, ਤਾਂ ਇਹ ਧਿਆਨ ਰੱਖੋ ਕਿ ਚੰਗੇ ਸੀਮਨ ਦੀ ਵਰਤੋਂ ਕਰੋ, ਤਾਂ ਜੋ ਜਦੋਂ ਪਸ਼ੂ ਤੁਹਾਡਾ ਬੱਚਾ ਦਿੰਦਾ ਹੈਗਾ ਤਾਂ ਬੱਚੇ ਨੂੰ ਵੀ ਜਿਹੜਾ ਹੈਗਾ ਚੰਗੀ ਨਸਲ ਦਾ ਤੁਹਾਡੇ ਕੋਲ ਬੱਚਾ ਆਵੇ ਤੇ ਪਸ਼ੂ ਦਾ ਵੀ ਦੁੱਧ ਜਿਹੜਾ ਹੈਗਾ ਵਧੀਆ ਹੋਵੇ। ਸੋ ਇਹਦੇ ਨਾਲ ਪਸ਼ੂ ਪਾਲਕਾਂ ਨੂੰ ਕੀ ਹੁੰਦਾ ਹੈਗਾ, ਇੱਕ ਤਾਂ ਚੰਗੀ ਨਸਲ ਪਸ਼ੂ ਪਾਲਕ ਦੇ ਘਰੇ ਤਿਆਰ ਹੁੰਦੀ ਹੈਗੀ ਹੈ, ਸੋ ਦੂਜਾ ਜਿਹੜਾ Feed ਤੇ ਜ਼ਿਆਦਾ ਖਰਚਾ ਕਰਦਾ ਹੈਗਾ ਜਾਂ ਖੁਰਾਕ ਉਹਦੀ ਖੁਰਾਕ ਤੇ ਖਰਚਾ ਕਰਦਾ ਹੈਗਾ, ਉਹ ਵੀ ਜਿਹੜਾ ਹੈਗਾ ਘਟ ਜਾਂਦਾ ਹੈਗਾ। ਸੋ ਇਸ ਲਈ ਚੰਗੀ ਨਸਲ ਤੇ ਚੰਗੀ ਖੁਰਾਕ ਪਸ਼ੂਆਂ ਦੇ ਲਈ ਜ਼ਰੂਰੀ ਹੈ। ਬਹੁਤ ਬਹੁਤ ਧੰਨਵਾਦ।